ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਤੇ ਪਿਛਲੇ ਬਲੌਗ 'ਚ ਤੁਸੀਂ ਦੇਖਿਆ, ਛੋਟੀ ਭੈਣ ਤੇ ਬੱਚੇ ਆਏ ਸੀ ਛੁੱਟੀਆਂ ਕੱਟਣ, ਇੱਕ ਦਿਨ ਰਹੇ ਆ, ਸਾਡਾ ਜੀ ਲਵਾ ਕੇ ਹੁਣ ਅੱਜ ਆਪ ਚੱਲੇ ਆ ਸਾਡੇ ਨਾਨਕੇ, ਜਾਣੀ ਕਿ ਮੇਰੇ ਨਾਨਕੇ, ਉਹ ਆਪਣੇ ਨਾਨਕੇ। ਠੀਕ ਆ, ਚਲੋ ਉਹ ਵੀ ਜ਼ਰੂਰੀ ਆ। ਮਿਲੋ ਜੀ ਸਭ ਤੋਂ ਪਹਿਲਾਂ ਤਾਂ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ, ਅੱਜ ਡਾਕਟਰ ਗੁਲਾਟੀ ਸਾਹਿਬ ਵੀ ਘਰੇ ਆ।
ਸਤਿ ਸ਼੍ਰੀ ਅਕਾਲ ਜੀ ਮੇਰੇ ਕੰਨੀ ਤੇ ਸਾਰਿਆਂ ਨੂੰ।
ਆਈ ਕਰ ਦੇਣਾ।
ਦੇਖ ਅੱਜ ਮੈਨੂੰ ਕਿੰਨਾ ਚਾਅ ਆ, ਮੈਂ ਸਾਰੇ ਟੱਬਰ 'ਚ ਬੈਠਾ।
ਸਤਿ ਸ਼੍ਰੀ ਅਕਾਲ।
ਅੱਛਾ, ਦੋ ਟੱਬਰ, ਤਿੰਨ ਉਧਰ ਗਏ ਵੇ ਆ।
ਹਾਂ, ਤਿੰਨ ਮੈਂਬਰ ਹਜੇ ਉੱਧਰ ਆ, ਉਹ ਆਏ ਨਹੀਂ।
ਤਿੰਨ ਮੈਂਬਰ ਮੇਰੇ ਗਏ ਵੇ ਆ, ਬਾਕੀ ਟੱਬਰ ਆਹ ਬੈਠਾ।
ਸਤਿ ਸ਼੍ਰੀ ਅਕਾਲ ਕਰ ਦੇ।
ਤੇ ਆਹ ਮਿਲੋ ਜੀ ਸਾਡੇ ਮੁੰਡੇ ਨੂੰ ਅੱਜ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਇਹ ਛੋਟਾ
ਇਹ ਛੋਟਾ ਕਾਕਾ ਸਾਡਾ, ਛੋਟਾ ਕਾਕਾ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਾਕਾ, ਆ ਮਿਲੋ ਅੰਸ਼ ਨੂੰ। ਤੇ ਆਹ ਮਿਲੋ ਜੀ ਇੱਧਰ ਗੁਰਜੋਤ ਮੇਰੀ ਰੀਸ ਲਾਉਂਦਾ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਆਹ ਮਿਲੋ ਜੀ
ਮਾਮੀ ਨੂੰ ਬੁਲਾ ਦੇ, ਮਾਮੀ ਨੂੰ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਭ ਤੋਂ ਬੜੇ ਮੈਂਬਰ ਨੂੰ। ਸਤਿ ਸ੍ਰੀ ਅਕਾਲ ਜੀ। ਤੇ ਅੱਜ ਇਹ ਚੱਲੇ ਆ ਨਾਨਕਿਆਂ ਨੂੰ ਹੁਣ।
ਇਹ
ਉਹ ਆਪਣੇ ਨਾਨਕੇ ਆਏ ਆ, ਇਹ ਆਪਣੇ ਨਾਨਕਿਆਂ ਨੂੰ ਤੁਰੀ ਵੀ ਆ ਹੁਣ।
ਹਾਂ
ਅਸੀਂ ਆਪਣੇ ਆਪਣੇ ਪੇਕਿਆਂ ਨੂੰ ਚੱਲੀ, ਨਿਆਣੇ ਆਪਣੇ ਨਾਨਕਿਆਂ ਨੂੰ ਚੱਲੇ, ਤੁਸੀਂ ਦੋ ਜਣੇ ਪਿੱਛੇ ਰਹੋ।
ਹਾਂ।
ਨਹੀਂ, ਇਹ ਤਾਂ ਕੰਮ ਖਰਾਬ ਆਇਆ ਅੱਜ।
ਨਹੀਂ ਕੰਮ
ਨਾਨਕਾ ਟੂ ਨਾਨਕਾ ਹੋਇਆ ਪਿਆ ਜੀ।
ਮੈਂ ਆਇਆ ਨਹੀਂ,
ਨਾਨਕੇ ਨਾਨਕਾ ਹੋਇਆ ਪਿਆ।
ਕੰਮ ਨਾਨਕੋ ਨਾਨਕੀ ਹੋਇਆ ਪਿਆ।
ਹਾਂ ਹਾਂ।
ਨਹੀਂ, ਮੈਂ ਤਾਂ ਆਇਆ ਅੱਜ, ਵਿਹਲਾ ਹੋਇਆ ਲੰਗਰ ਚੋਂ, ਇਹ ਉਧਰ ਨੂੰ ਚੱਲ ਗਏ।
ਹੂੰ ਹੂੰ ਹਾਂ, ਪੁੱਛੋ ਹੁਣ ਸਾਡਾ ਜੀ ਲਵਾ ਕੇ ਇਹ ਉੱਧਰ ਨੂੰ ਚੱਲੇ।
ਦੱਸ। ਹਾਂ, ਇਹ ਆਪਣੇ ਨਾਨਕਿਆਂ ਨੂੰ ਭੱਜ ਗਏ ਜੀ, ਸਾਡਾ ਜੀ
ਐ ਨਹੀਂ ਸੁਣਿਆ, ਐ ਨਹੀਂ
ਇੱਕ
ਲਵਾ ਕੇ।
ਸੁਣੋ।
ਦਿਨ ਲਾ ਕੇ ਅਸੀਂ ਆ ਜਾਣਾ ਕੱਲ ਨੂੰ।
ਪੱਕੀ ਗੱਲ ਆ?
ਇਹ ਪੱਕੀ ਗੱਲ ਆ?
ਹਾਂਜੀ, ਉਹ ਗੁਰਸਾਂਝ ਨਹੀਂ, ਸੁਣੋ ਜੀ ਕੀ ਕਹਿੰਦੇ ਨੇ।
ਹਾਂਜੀ ਗੁਰਸਾਨ ਜੀ।
ਦੱਸੋ ਪੁੱਤ, ਕਹੋ।
ਅੰਨੇ ਦੇ ਪੱਕਾ, ਉਹ ਮੇਰਾ ਪੱਕਾ।
ਅੱਛਾ, ਹਾਂ, ਉਹਨਾਂ ਦਾ ਪੇਕਾ ਨਾਨਕੋ ਨਾਨਕੀ ਕੰਮ ਹੋਇਆ ਪਿਆ।
ਉਹ ਹਾਏ ਮੇਰਾ ਵੇਖਾ ਨਹੀਂ ਕਿ ਅੰਸ਼ੂ ਵੀਰ ਜੀ ਨਹੀਂ ਆਪਣੇ ਨਾਨਕੇ, ਤੂੰ ਆਪਣੇ ਨਾਨਕੇ।
ਉਹ ਬਾ ਪੇਕੋ ਪੇਕੀ ਕਰਤੇ ਆ ਉਹਨੇ।
ਉਹ ਚੱਲ ਕੋਈ ਨਹੀਂ, ਜੋ ਆ ਗਏ ਬੱਚਾ ਹੈ, ਉਹਨੂੰ ਜੋ ਹੁਣ ਜੋ ਬੋਲਤਾ ਠੀਕ ਆ ਉਹਨੇ। ਹਾਂ, ਨਿਆਣੇ ਆ।
ਨਿਆਣੇ ਆ।
ਇਹ ਕਾਕੇ ਦੀ ਨਾ ਕਿਸੇ ਨੇ ਗੁੱਸਾ ਨਹੀਂ ਕਰਨਾ ਵੀ ਕਾਕਾ ਜੋ ਮਰਜ਼ੀ ਬੋਲੀ ਜਾਵੇ,
ਹਾਂ,
ਹੈਲੋ।
ਹਨਾ ਕਾਕੇ?
ਤੇ ਹੁਣ ਫਿਰ ਕੱਲ ਨੂੰ ਆਉਂਗੀ ਨਾ, ਕੱਲ ਨੂੰ ਆ ਜਾਣਾ ਮੁੜ ਕੇ।
ਕਾਕਾ ਅੱਛਾ ਬੱਚਾ ਹੈ।
ਆ ਗਈ ਤਾਂ ਠੀਕ ਆ, ਨਹੀਂ ਅਸੀਂ ਤਾਂ ਕੁਝ ਬਣਾ ਕੇ ਨਹੀਂ ਖਿਲਾਣਾ।
ਹਾਂ,
ਬਲੈਕਮੇਲ।
ਹਾਂ,
ਹੋਰ ਕੀ ਆ?
ਮੈਂ ਤਾਂ ਜ਼ਰੂਰ
ਫਿਰ ਅਸੀਂ ਕੁਛ ਬਣਾ
ਹੋਰ ਅਤਿਆਚਾਰ।
ਆਉਂਗੀ, ਮੈਂ ਤਾਂ ਉਰੇ ਆਉਂਗੀ ਆਉਂਗੀ, ਚਾਹੇ ਮੰਮਾ ਨਾ ਆਵੇ, ਮੈਂ ਤਾਂ ਆਉਂਗੀ।
ਆਉਂਗੀ। ਆਹ ਕਿਆ ਪਾਇਆ ਵਾ ਤੈਂ? ਟੋਪਾ ਵੀ ਪਾਇਆ ਵਾ ਵੀ। ਓਏ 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 ਓਏ, ਆ ਗਿਆ ਏ।
ਇਹ ਹੈਗੇ ਕੰਨ ਵਾਲੇ।
ਚਲੋ ਜਾਓ ਫਿਰ, ਚਲੋ ਸਾਜਰੇ ਠੰਡੇ ਠੰਡੇ ਛੇਤੀ ਆ ਜਾਓ।
ਚਲੋ ਅਸੀਂ ਜਾ ਆਈਏ ਡਾਕਟਰ ਸਾਹਿਬ, ਅਸੀਂ ਜਾ ਆਈਏ।
ਹਾਂ, ਆ ਬਹੂ ਦੇ ਕੰਨ 'ਚ ਪਤਾ ਨਹੀਂ ਕਿਆ ਨਿਕਲ ਗਿਆ, ਤੁਸੀਂ ਪਾ ਦਿਓ ਪਾ ਦੇ ਗੱਗੂ।
ਚਲੋ ਕੋਈ ਨਹੀਂ, ਘਰ ਬਾਰ ਤੁਹਾਡਾ,
ਕੀ ਹੋ ਗਿਆ?
ਉਹ ਹਾਂ ਨਾ, ਮੈਂ ਘਰ ਬਾਹਰ ਅੰਦਰ ਵੜਨਾ ਹੀ ਨਹੀਂ ਮੈਂ।
ਘਰ ਬਾਰ ਤੁਹਾਡਾ, ਸਮਾਨ ਨੂੰ ਹੱਥ ਨਹੀਂ ਲਾਉਣਾ, ਠੀਕ ਆ?
ਮੈਂ ਉਹ
ਚਲੋ ਫਿਰ ਚੱਲੀਏ, ਬਾਏ।
ਬਾਏ ਗਾਇਸ।
ਲਓ ਜੀ, ਨਾਨਕੇ ਪਹੁੰਚ ਗਏ। ਘਰ ਦੇ ਬੰਦਿਆਂ ਨੂੰ ਪਤਾ ਨਹੀਂ ਚੱਲ ਰਿਹਾ, ਕੁੱਤਿਆਂ ਨੂੰ ਪਹਿਲਾਂ ਪਤਾ ਚੱਲ ਗਿਆ ਵੀ ਬੰਦੇ ਆ ਗਏ। ਹਲੇ ਤੱਕਰ ਗੇਟ ਨਹੀਂ ਖੋਲਿਆ, ਦੇਖ ਲਓ।
ਬੰਦੇ ਕਾ ਆਪਾਂ ਚੱਕਣਾ ਹੈ ਕਿਸੇ ਨੂੰ।
ਸੰਜੂ ਕਿਆ ਏ?
ਬੱਗੇ ਸ਼ੇਰ।
ਖੋਲ ਦੇ ਕਿ ਨਹੀਂ, ਪੁੱਛ ਲਾ।
ਐਂ ਵੀ ਦੇਖ ਲਓ ਵੀ ਬੈਲ ਵੱਜ ਰਹੀ ਹੈ।
ਚਲੋ ਅੰਦਰ ਆਪੇ, ਚਲੋ ਚਲੋ ਵੜ ਜਾਓ ਆਪੇ।
ਪਾ ਦੋ ਖੁੱਲਾ।
ਅੱਲਾ ਪਾ ਦੋ।
ਮੈਂ ਪਹਿਲਾਂ
ਲਓ ਵੀ, ਇੱਥੇ ਤਾਂ ਕੋਈ ਨਹੀਂ ਰੜਕਦਾ।
ਹੁੱਲੇ ਹੁੱਲਾ ਰੇ ਹੁੱਲੇ ਹੁੱਲੇ
ਬੈਠੇ ਆ, ਐ ਨਹੀਂ ਵੀ ਉੱਠ ਕੇ ਗੇਟ ਖੋਲ ਦਈਏ।
ਬੈਠੇ ਤਾਂ ਦੇਖ ਲਈ ਮੈਂ ਜਿਵੇਂ ਸ਼ਗਨ ਪੈਣਾ ਹੁੰਦਾ ਹੈ ਨਾ ਵੀ ਕੋਈ ਆਊਗਾ ਸ਼ਗਨ ਪਾਊਗਾ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸ਼ਗਨ ਪੈਣਾ ਮੈਨੂੰ।
ਮੱਥਾ ਟੇਕਦੇ।
ਜਿਉਂਦਾ ਰਹਿ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ।
ਆ ਮਿਲੋ ਜੀ ਸਾਡੀ ਨਾਨੀ ਨੂੰ। ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਬਸ ਇਹੋ ਜਿਹੀ ਆ ਬਸ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਪੁੱਤ।
ਬੀਬੀ, ਤੇਰਾ ਖਾਸਾ ਹੀ ਬੁਰਾ ਹਾਲ ਜਿਹਾ ਹੋਇਆ ਵਾ।
ਤੇ ਮੈਂ ਸੁੱਜੇ ਪਏ ਆ।
ਹਾਂ, ਸਭ ਕੁਝ ਦੂਜੇ ਅੱਖ ਵੀ ਦੂਜੀ ਵੀ।
ਕਾਹਦੇ ਸੁੱਜ ਗਈਆਂ ਇਹ?
ਪੁੱਤ ਜਾ ਕਿਆ ਪੁੱਤ।
ਦਵਾਈ?
ਦਵਾਈ ਕਿਹਨੇ ਲਿਆਉਣੀ ਆ ਭਰਾ ਇੱਥੇ? ਮੈਂ ਤਾਂ ਕਹਿੰਦੀ ਆ ਚੱਲ ਮਹਾਰਾਜ ਲੈ ਜਾਵੇ ਤੇ ਚੰਗੀ ਗੱਲ ਨਾ ਪੁੱਤ, ਕੁਬਰ ਹੁੰਦਾ ਆ।
ਹੂੰ।
ਹੈਂ? ਨਾ ਖੜ ਕੇ ਕੋਈ ਚੀਜ਼ ਚੱਕ ਕੇ ਲਿਆ ਆਉਂਦੀ ਆ।
ਲਓ ਜੀ, ਨਾਨਕੇ ਆਏ ਸੀ, ਉਰੇ ਆ ਕੇ ਨਾਨੀ ਦੀ ਹਾਲਤ ਦੇਖੀ। ਨਾਨੀ ਨੇ ਤਾਂ ਸਾਨੂੰ ਇਮੋਸ਼ਨਲ ਹੀ ਕਰਤਾ, ਜ਼ਿਆਦਾ ਹਾਲਤ ਖਰਾਬ ਆ ਨਾਨੀ ਦੀ। ਹੁਣ ਕਿਹਾ ਮਾਮੀ ਨੂੰ ਔਰ ਛੋਟੇ ਮਾਮੇ ਨੂੰ ਬਈ ਕਿਆ ਨੂੰ ਲੈਂਦੇ ਇਹਨੂੰ ਉੱਥੇ ਲਿਆਓ, ਪਰਮਾਰ ਦੇ ਦਾਖਲ ਕਰਾਈਏ, ਇਹਨੂੰ ਚੈੱਕ ਕਰਾਈਏ। ਚਲੋ ਹੁਣ ਇੱਧਰ ਵੀ ਮਿਲੀਏ ਨਿਆਣੇ ਨੂੰ। ਆ ਦੇਖੋ ਜੀ। ਹਾਂ ਬਈ ਮਾਮੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਠੀਕ ਆ, ਆ ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪੱਬੂ ਤੂੰ ਤਾਂ ਉਹੀ ਆ ਬਸ ਗੁੱਗਲੀ ਜੀ। ਤੇ ਉਧਰ ਉਹਨਾਂ ਨੂੰ ਖੇਲਾਂ ਮਿਲ ਗਈਆਂ ਆਪਣੀਆਂ। ਆਹ ਦੇਖੋ, ਉਧਰ ਉਹਨਾਂ ਨੇ ਸਾਰਾ ਕੁਝ ਕਰਿਆ ਪਿਆ। ਓਏ ਕਿਆ ਕਰਦੇ ਆ? ਮਸੋ ਸਾਈਕਲ ਮਿਲਿਆ ਤੁਹਾਨੂੰ ਹਨਾ। ਚਲੋ ਨਾਨਕੇ ਆਏ ਆ ਭਾਈ, ਕੜਾਹੀ ਕੜੂਹੀ ਚੜਾਓ। ਇੰਨੇ ਚਿਰ ਬਾਅਦ ਆਏ ਆ ਅਸੀਂ, ਕੋਈ ਖਿਲਾਓ ਪਿਲਾਓ ਸਾਨੂੰ, ਸਾਡੀ ਸੇਵਾ ਕਰੋ। ਨਹੀਂ ਮੈਂ ਮਾਮਾ ਨੇ ਵੀ ਦੇਖਣੀ ਆ ਇਹ ਵੀਡੀਓ ਬਾਹਰ, ਫਿਰ ਮਾਮਾ ਗਾਲਾਂ ਕੱਢੂਗਾ, ਸਵਾਦ ਆਊਗਾ।
ਮਾਮੇ ਨੂੰ ਪਤਾ ਹੈ ਵੀ ਘਰਾਂ 'ਚ ਖੁਸ਼ਕੀ ਚੱਲਦੀ ਆ।
ਮਾਮੇ ਨੂੰ ਪਤਾ। ਆ ਦੇਖ ਮਾਮੇ, ਆ ਦੇਖ ਬੀਬੀ, ਬੀਬੀ ਦੇਖ ਲੈ ਬੀਬੀ, ਆ ਦੇਖ ਬੀਬੀ ਦਾ ਹਾਲ।
ਚਾਕਲੇਟ ਲੈ।
ਖੁਸ਼ਕੀ ਤੁਹਾਡੇ ਤਾਂ ਚੱਲੀ ਹੋ ਜਾਣੀ। ਹਾਲੇ ਯੂਰਪ ਵਾਲੇ ਇਟਲੀ ਵਾਲੇ ਵੱਜਦੇ ਆ, ਹਲੇ ਕਹਿੰਦੇ ਖੁਸ਼ਕੀ।
ਬਸ ਇਟਲੀ ਇਟਲੀ ਵਾਲੇ ਕਹਿ ਕਹਿ ਕੇ ਸਾਰੇ ਪਿੱਛੇ ਹੀ ਮਾਰਤੇ ਅਸੀਂ। ਹਾਂ,
ਹਾਂ, ਪਿੱਛੇ ਹੀ ਮਾਰਤੇ। ਕਿਹਨੇ ਕਿਹਾ? ਅਸੀਂ ਕਿਹਾ।
ਹੋਰ ਕਿਆ ਨਹੀਂ, ਤੂੰ ਵੀ ਰੌਲਾ ਪਾਉਂਦਾ ਜ਼ਿਆਦਾ ਇਟਲੀ ਇਟਲੀ।
ਤੇਰਾ ਹੀ ਘਰ ਵਾਲਾ ਕਹਿੰਦਾ ਤਾਂ ਯੂਰਪ ਵਾਲੇ ਆ।
ਜ਼ਿਆਦਾ ਪਾਣੇ ਬਾ ਹੁਣ ਇਟਲੀ ਜਾ ਕੇ ਟਿਕਾਣੇ ਤੇ ਲੈ ਜੇ, ਕੰਮ ਤਾਂ ਮਿਲਿਆ ਨਹੀਂ ਉਹਨੂੰ, ਮਹੀਨਾ ਹੋ ਗਿਆ ਬੈਠਾ।
ਚੱਲ ਕੋਈ ਨਹੀਂ, ਮਿਲ ਜੂਗਾ।
ਹਾਂ, ਕੰਮ ਮਿਲ ਜਾਵੇ।
ਤਾਂ ਤੇਲ ਪਿਆ ਪੁੱਤ, ਬੇਸਣ ਪਿਆ, ਪਕੌੜੇ ਬਣਾ ਲਓ ਚਾਹੇ
ਤੈਨੂੰ ਸਾਈਕਲ ਮਸੋਂ ਮਿਲਿਆ ਓਏ।
ਬੈਠ ਬੈਠ ਬਣਾ ਲਓ।
ਨਹੀਂ ਬੀਬੀ, ਮੈਂ ਤਾਂ ਖਾਂਦਾ ਹੀ ਨਹੀਂ ਇਹ ਚੀਜ਼ਾਂ, ਮੇਰਾ ਤਾਂ ਬੰਦ ਆ ਸਭ ਕੁਝ। ਰੋਟੀ ਖਾਣ ਲੱਗ ਗਿਆ ਬਸ, ਇੰਨਾ ਹੀ ਸ਼ੁਕਰ ਮਨਾਓ। ਚਲੋ ਫਿਰ ਚੱਲੀਏ ਆਪਾਂ, ਉੱਠੋ ਫਿਰ।
ਚਲੋ ਭਾਈ।
ਲਓ ਜੀ, ਫਿਰ ਘਰ ਜਾ ਕੇ ਮਿਲਦੇ ਆ ਹੁਣ।
ਆਹੋ ਪਏ।
ਲਓ ਜੀ, ਮੈਂ ਤਾਂ ਚੱਲਿਆ ਤਾਂ ਘਰ ਨੂੰ, ਪਰ ਮੈਨੂੰ ਇੱਕ ਚੀਜ਼ ਦਿਖ ਗਈ, ਹੁਣ ਆਪਾਂ ਨੇ ਚੱਕ ਕੇ ਗੱਡੀ 'ਚ ਰੱਖਣੀ ਆ ਉਹ ਚੂਲਾ। What is ਦਿਸ ਚੂਲਾ?
ਮੈਂ ਹੁਣ ਬਣਾਇਆ ਕਾਕੇ।
ਸਾਨੂੰ ਨਹੀਂ ਪਤਾ, ਅਸੀਂ ਚੱਕ ਲਿਆ ਬਸ ਇਹ।
ਸਾਗ ਬਣਾਉਣ ਨੂੰ ਮੈਂ ਤਾਂ ਚੱਕ ਚੱਕ ਕੇ ਔਖੀ ਹੋ ਗਈ ਤੇ ਇੱਟਾਂ ਧਰ ਧਰ ਕੇ।
ਤੂੰ ਆਪਣਾ ਨਵਾਂ ਬਣਾ ਲਈ, ਇਹ ਲੈ ਜਾਣਾ ਮੈਂ।
ਨਵਾਂ ਨਵਾਂ ਨਹੀਂ ਬਣਦਾ, ਨਾਲੇ ਇਹ ਚੁੱਲ੍ਹਾ ਜਾਣਾ ਹੀ ਨਹੀਂ।
ਮੈਂ ਲੈ ਜਾਣਾ ਗੱਡੀ 'ਚ।
ਪੱਕਾ ਹੀ ਫਿਕਸ ਹੋਣਾ ਥੱਲੇ ਹੀ ਸੀ।
ਨਹੀਂ, ਚੁੱਲ੍ਹਾ ਉਹਦੇ ਤਸਲੇ 'ਤੇ ਰੱਖਿਆ ਮੈਂ, ਉਹ ਤੇ ਜਦ ਟੁੱਟ ਨਾ।
ਫਿਰ ਕਿਆ ਹੋ ਗਿਆ, 100 ਰੁਪਿਆ ਤਸਲੇ ਦਾ ਲੈ ਲਈ ਆਪਣਾ।
ਤੂੰ ਪਹਿਲਾਂ 100 ਰੁਪਏ ਹੀ ਕੱਢ।
ਜੱਸੀ ਦੇਈਂ, ਗੂਗਲ ਪੇ ਕਰ ਦੇ 100 ਰੁਪਿਆ।
ਨਾ, ਮੈਂ ਗੂਗਲ ਜੱਸੀ ਤੇ ਲੈਣਾ, ਤੂੰ ਕੱਢ।
ਜੇ ਉਹਦੇ ਕੋਲ ਵੀ ਮੇਰੇ ਹੀ ਆ।
ਨਾ, ਤੂੰ ਕੱਢ, ਜੇਬ ਚੋਂ ਕੱਢ। ਕੋਰੇ ਕੋਰੇ ਕਰਾਰੇ ਕਰਾਰਾ।
ਚੁੱਲ੍ਹਾ ਚੱਕੋ, ਗੱਡੀ 'ਚ ਰੱਖੋ। ਕਰਾਰਾ ਕਰਾਰਾ ਦਿੰਦੇ ਆ ਸਾਨੂੰ ਨੋਟ।
ਲਓ ਜੀ, ਮੇਲੇ ਗੇਲੇ ਹੋ ਗਏ, ਸਾਰਾ ਕੁਝ ਹੋ ਗਿਆ। ਤੇ ਲਓ ਜੀ, ਹੁਣ ਅਸੀਂ ਲੱਗੇ ਆਂ ਵਿਦਾਇਗੀ ਲੈਣ। ਚੰਗਾ ਬਾਈ ਮਾਮੀ।
ਠੀਕ ਆ ਜੀ।
ਆਉਂਦੇ ਜਾਂਦਿਆਂ ਨੂੰ ਪੈਸੇ ਪੂਸੇ ਤਾਂ ਦੇ ਦੇ ਕੋਈ ਮਾੜੇ ਮੋਟੇ।
ਪਹਿਲਾਂ ਜੇਬ ਖੋਲ ਤੂੰ, ਤੇਰੀ ਚੋਂ ਹੀ ਕੱਢ।
ਮੇਰੀ ਜੇਬ 'ਚ ਹੈ ਹੀ ਨਹੀਂ। ਚੰਗਾ ਬਾਈ, ਕੱਲ੍ਹ ਨੂੰ ਆਉਂਗੇ ਤੁਸੀਂ? ਠੀਕ ਆ, ਲਓ ਜੀ।
ਪਰਸੋਂ ਨੂੰ ਆਉਣਾ ਹੈ।
ਦੇਖਾਂਗੇ ਅਸੀਂ, ਪਰਸੋਂ ਨੂੰ ਭੇਜਾਂਗੇ।
ਠੀਕ ਆ। ਚੰਗਾ ਗੱਗੂ, ਅਸੀਂ ਚੱਲੇ। ਆ ਜਾ ਫਿਰ, ਆ ਜਾ। ਠੀਕ ਆ ਜੀ, ਚਲੋ। ਚੰਗਾ ਭਾਈ, ਕੱਲ੍ਹ ਨੂੰ ਆ ਜੀਂ ਫਿਰ, ਹੈਂ?
ਠੀਕ ਆ ਜੀ।
ਚੱਲਦੇ ਆਂ ਅਸੀਂ ਫਿਰ।
ਸਾਧੂ ਚੱਲਦੇ ਭਲੇ।
ਨਗਰੀ ਵਸਦੀ ਭਲੀ। ਬਾਏ ਬਾਏ, ਟਾਟਾ ਟਾਟਾ। ਚਲੋ ਜੀ, ਵਿਦਾਇਗੀ ਹੋ ਗਈ। ਚਲੋ ਬਾਈ, ਚਲੋ। ਹਾਂ, ਗੱਡੀ ਚਲਾਉਣੀ ਤਾਂ ਹੈਂ? ਹਾਂ, ਚੰਗਾ ਭਾਈ ਏਕਮਜੀਤ ਸਿੰਘ, ਬਾਏ। ਥੱਲੇ ਉਤਰ ਜਾ, ਥੱਲੇ।
ਬਾਏ ਨੰਨੂ।
ਲਾ, ਕੱਲ੍ਹ ਨੂੰ ਆਏ ਜਾਣਾ।
ਨਾ।
ਐ ਮਿਲਦੀ ਮਾਮੀ ਜੀ, ਸਹੁਰੇ ਚੱਲੀ ਹੁੰਦੀ ਕੁੜੀ ਹੈ।
ਆ ਸਾਡਾ ਮੁੰਡਾ ਤਾਂ ਰਹਿ ਗਿਆ ਉਰੇ, ਸੋਹਣਾ ਜਿਹਾ ਮੁੰਡਾ। ਸਤਿ ਸ੍ਰੀ ਅਕਾਲ। ਚਲੋ ਜੀ, ਫਿਰ ਚੱਲੀਏ, ਬੈਠੋ ਗੱਡੀ। ਆਹ ਦੇਖੋ ਜੀ, ਮੈਂ ਤਾਂ ਘਰ ਨੂੰ ਚੱਲਿਆ ਤਾਂ ਆਹ ਦੇਖੀ ਕਿੰਨੀ ਅਨਮੋਲ ਚੀਜ਼ ਇਹਨਾਂ ਨੇ ਬਾਹਰ ਗੇਰੀ ਵੀ ਆ, ਰੋਲੀ ਵੀ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਗਾਹਾਂ ਗਾਹਾਂ ਇਹੀ ਕੰਮ ਆਉਣੀ ਆ। ਦੱਸ, ਕਹੇ ਜਿਹੇ ਬੰਦੇ ਆ, ਹੈਂ ਗੱਗੂ?
ਸਮਾਂ ਬਹੁਤ ਮਾੜਾ ਆਉਣ ਵਾਲਾ ਏ।
ਹਾਂ, ਇਹ ਪਤਾ ਪੁੱਤ ਕਿਆ ਹੈ ਤੁਹਾਨੂੰ?
ਉਹ ਕਿਆ ਕਹਿੰਦੇ ਉਹਨੂੰ? ਪੀਸਣੇ ਵਾਲੀ, ਆਟਾ ਪੀਸਣੇ ਵਾਲੀ।
ਹਾਂ, ਚੱਕੀ ਆ ਇਹ।
ਜੇਲ੍ਹ ਚ ਆਟਾ ਪੀਸਦੇ ਇਹਦੇ ਨਾਲ।
दीदी, यहाँ पे स्नेक होगा।
ਲਓ ਜੀ, ਘਰਾਂ ਪਹੁੰਚ ਗਏ ਤੇ ਘਰ ਪਹੁੰਚ ਕੇ ਬੈਠੇ ਆਂ। ਨਾਨਕੇ ਜਾ ਕੇ ਆਏ ਆਂ, ਖਬਰਸਾਰ ਲੈ ਕੇ ਆਏ ਆਂ ਨਾਨੀ ਦੀ। ਨਾਨੀ ਥੋੜ੍ਹੀ ਜਿਹੀ ਢਿੱਲੀ ਤੀ ਤੇ ਮਾਮੀ ਨੂੰ ਮਿਲ ਕੇ ਆਏ, ਨਿਆਣਿਆਂ ਨੂੰ ਮਿਲ ਕੇ ਆਏ ਤੇ ਛੋਟੀ ਭੈਣ ਆਈ ਵੀ ਸੀ, ਉਹ ਕਹਿੰਦੀ ਮੈਂ ਵੀ ਨਾਨਕੇ ਘੁੰਮ ਕੇ ਆਉਣਾ, ਉਹਨੂੰ ਛੱਡ ਕੇ ਆਏ ਆਂ ਤੇ ਹੁਣ ਘਰ ਪਹੁੰਚੇ ਆਂ। ਤੇ ਇੰਨਾ ਕੁ ਬਲੌਗ ਕਬੂਲ ਕਰਿਓ, ਮਿਲਦੇ ਆਂ ਕਿਸੇ ਅਗਲੇ ਬਲੌਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।